ਬੋਲੇ ਸੋ ਨਿਰਭੈ ਗੁਰੂ ਰਵਿਦਾਸ ਮਹਾਰਾਜ
ਮਹਾਰਾਜ ਕੀ ਜੈ।
ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਅੱਜ ਸੰਤੋਖਪੁਰਾ ਜਲੰਧਰ ਤੋਂ ਗੁਰੂ ਰਵਿਦਾਸ ਇਤਿਹਾਸਕ ਮੈਨੇਜਮੈਂਟ ਕਮੇਟੀ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਦੇ ਸਥਾਨ ਤੇ ਆਏ ਆ। ਗੁਰੂ ਘਰ ਦੀ ਸੇਵਾ, ਕਾਰ ਸੇਵਾ ਚੱਲ ਰਹੀ ਆ, ਤੋ ਸੰਗਤ ਦੇ ਗੁਰੂ ਮਹਾਰਾਜ ਦੇ ਉਸ ਸਥਾਨ ਦੀ ਉਸਾਰੀ ਕਾਰਨ ਸੰਗਤ ਨੂੰ ਪਰੇਸ਼ਾਨੀ ਸੀ। ਉਹਨਾਂ ਨੇ ਨਵੀਂ ਇਹ ਬਿਲਡਿੰਗ ਉਸਾਰੀ ਸ਼ੁਰੂ ਕੀਤੀ ਹੈ ਔਰ ਵੱਡਾ ਕਰਨ ਵਾਸਤੇ ਸਾਰੀਆਂ ਸੰਗਤਾਂ ਨੇ ਉਪਰਾਲਾ ਕੀਤਾ। ਤੋ ਜਿਸ ਵੇਲੇ ਦਾਸ ਨੂੰ ਪਤਾ ਲੱਗਿਆ, ਅਸੀਂ ਵੀ ਸੇਵਾ ਲਈ ਕਿ ਉੱਥੇ ਜੋ ਸੇਵਾ ਚੱਲ ਰਹੀ, ਕਾਰ ਸੇਵਾ ਚੱਲ ਰਹੀ ਆ, ਉਹਦੇ ਵਿੱਚ ਥੋੜ੍ਹਾ ਬਹੁਤਾ ਆਪਣੇ ਵੱਲੋਂ ਸਹਿਯੋਗ ਵਾਸਤੇ ਥੋੜ੍ਹਾ ਪ੍ਰਧਾਨ ਸਾਹਿਬ ਜੀ ਨੂੰ ਅਸੀਂ ਆਪਣੇ ਡੇਰੇ ਵੱਲੋਂ, ਬਾਬਾ ਜੀ ਦੇ ਸਥਾਨ ਵੱਲੋਂ ਥੋੜ੍ਹੀ ਸੇਵਾ ਨਿਭਾ ਰਹੇ ਹਾਂ। ਤੋ ਸਾਨੂੰ ਪੂਰੀ ਉਮੀਦ ਹੈ ਕਿ ਇਹ ਮਨਜ਼ੂਰ ਕਰਨਗੇ ਔਰ ਗੁਰੂ ਪਾਤਸ਼ਾਹ ਹਮੇਸ਼ਾ ਹੀ ਇਹਨਾਂ ਕਾਰਜਾਂ ਵਿੱਚ ਆਪ ਸ਼ਾਮਲ ਹੋ ਕੇ ਸੇਵਾ ਦਾ ਸੇਵਾਦਾਰਾਂ ਦਾ ਮਾਣ ਕਰਨਗੇ ਔਰ ਪਰ- ਉਹਨਾਂ ਨੂੰ ਸ਼ੁਭ ਆਸ਼ੀਰਵਾਦ ਪ੍ਰਦਾਨ ਕਰਨਗੇ, ਜਿਸ ਕਰਕੇ ਸੇਵਾ ਸਮਾਜ ਦੇ ਕਾਰਜ ਜੋ ਹੈ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਪੂਰੇ ਕੀਤੇ ਜਾਣ। ਸੋ ਸਾਰੀਆਂ ਸੰਗਤਾਂ ਨੂੰ ਇਸ ਗੁਰੂ ਘਰ ਦੀ ਉਸਾਰੀ ਵਾਸਤੇ, ਕਾਰ ਸੇਵਾ ਵਾਸਤੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਵਧੀਆ ਬਣਾਓ ਔਰ ਉਹ ਬਹੁਤ ਸੁੰਦਰ ਬਣਾਓ, ਤਾਂ ਕਿ ਸੰਗਤ ਨੂੰ ਔਰ ਆਉਣ ਵਾਲੇ ਬੱਚਿਆਂ ਨੂੰ ਇਹ ਸੋਝੀ ਹੋਵੇ ਕਿ ਸਾਡੇ ਗੁਰੂ ਘਰ ਔਰ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਸਾਨੂੰ ਸ਼ੁਭ ਆਸ਼ੀਰਵਾਦ ਮਿਲੇਗੀ ਔਰ ਉਹ ਗਿਆਨਵਾਨ ਹੋਣਗੇ ਔਰ ਪੜ੍ਹ ਲਿਖ ਕੇ ਆਪਣਾ ਜੀਵਨ ਉੱਚਾ ਸੁੱਚਾ ਬਣਾਉਣਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਅਸੀਂ ਬੋਲੇ ਸੋ ਨਿਰਭੈ ਸਤਿਗੁਰੂ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ।
ਜੋ ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਤਿਗੁਰਾਂ ਦੇ ਦਰਸ਼ਨ ਕਰਨ ਆਏ ਸੀਗੇ ਤੇ ਜੋ ਅਸੀਂ ਉਪਰਾਲਾ ਸ਼੍ਰੀ ਗੁਰੂ ਰਵਿਦਾਸ ਧਰਮ ਸਥਾਨ ਮੈਨੇਜਮੈਂਟ
ਸੰਤੋਖ।
ਸ਼੍ਰੀ ਗੁਰੂ ਰਵਿਦਾਸ ਧਰਮ ਸਥਾਨ ਮੈਨੇਜਮੈਂਟ ਕਮੇਟੀ ਸੰਤੋਖਪੁਰਾ ਨੀਵੀਂ ਅਬਾਦੀ ਵੱਲੋਂ ਸਤਿਗੁਰਾਂ ਦੇ ਦਰਸ਼ਨ ਕਰਨ ਆਏ ਸੀ ਤੇ ਅਸੀਂ ਉਪਰਾਲਾ ਕੀਤਾ ਥੋੜ੍ਹਾ ਜਿਹਾ ਕਿ ਜੋ ਸਾਡਾ ਹਾਲ ਹੈ ਪੁਰਾਣਾ, ਉਹਨੂੰ ਢਾਹ ਕੇ ਅਸੀਂ ਥੋੜ੍ਹਾ ਵੱਡਾ ਕਰਕੇ ਤਾਂ ਉਸ ਨੂੰ ਹੋਰ ਥੋੜ੍ਹਾ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਤੋ ਸਤਿਗੁਰਾਂ ਤੇ ਅਸੀਂ ਬੇਨਤੀ ਕੀਤੀ ਤਾਂ ਸਤਿਗੁਰਾਂ ਨੇ ਸਾਡੇ ਤੇ ਆਸ਼ੀਰਵਾਦ ਦਿੱਤਾ, ਸਾਡੇ ਚਰਨ ਪਾਏ ਔਰ ਇਹਨਾਂ ਤੋਂ ਅਸੀਂ ਉਦਘਾਟਨ ਕਰਾਇਆ। ਮਹਾਰਾਜ ਨੇ ਸਾਨੂੰ ਉਸ ਦਿਨ ਵੀ ਬਹੁਤ ਮਾਇਆ ਦੇ ਖੁੱਲ੍ਹੇ ਗੱਫੇ ਬਖਸ਼ੇ ਸੀ। ਤੋ ਸਤਿਗੁਰਾਂ ਨੇ ਹੋਰ ਮਿਹਰ ਕਰਦੇ ਹੋਏ ਸਾਨੂੰ ਹੋਰ ਵੀ ਵਧੀਆ ਤਰੀਕੇ ਨਾਲ ਖੁੱਲ੍ਹੇ ਗੱਫੇ ਬਖਸ਼ਿਸ਼ ਕੀਤੇ ਹੈ ਕਿ ਹੋਰ ਵੀ ਵਧੀਆ ਤਰੀਕੇ ਨਾਲ ਬਣਾਓ। ਤੇ ਅਸੀਂ ਸਤਿਗੁਰਾਂ ਦਾ ਬਹੁਤ ਬਹੁਤ ਸਾਰੀ ਮੈਨੇਜਮੈਂਟ ਕਮੇਟੀ ਧੰਨਵਾਦ ਕਰਦੇ ਹਾਂ ਜੀ। ਜੈ ਗੁਰਦੇਵ, ਧੰਨ।